ਮਰਕਸ 5 ਦਾ 25 ਵਚਨ ਸੁਣਾਂਗੇ।
ਤਦ ਇੱਕ ਜਨਾਨੀ ਜਿਹਨੂੰ 12 ਵਰ੍ਹਿਆਂ ਤੋਂ ਲਹੂ ਆਉਂਦਾ ਸੀ।
ਇੱਥੇ ਬੜੀ ਕਮਜ਼ੋਰ ਔਰਤ ਆ, ਡਿੱਗੀ ਹੈ ਔਰ 12 ਸਾਲ ਹੋ ਗਿਆ ਬਿਮਾਰੀ ਦੇ ਵਿੱਚ। ਹਾਲਾਤ ਵੇਖੋ ਕਿੱਦਾਂ ਦੇ ਹੋਏ ਹੋਣਗੇ, ਧਿਆਨ ਨਾਲ ਸੁਣੀਏ। ਹਾਲਾਤ ਬੜੇ ਮਾੜੇ ਆ, ਹਾਲਾਤ ਬੜੇ ਮੁਸ਼ਕਲ ਵਾਲੇ ਆ, ਪਰ ਫਿਰ ਵੀ ਹਿੰਮਤ ਵੇਖੋ, ਹਿੰਮਤ ਕਿੰਨੀ ਕੀਤੀ ਹੈ। ਔਰ 12 ਸਾਲ ਹੋ ਗਿਆ ਬਿਮਾਰੀ ਦੇ ਵਿੱਚ। ਹਾਂਜੀ।
ਔਰ ਜਿਨ ਬਹੁਤ ਹਕੀਮਾਂ ਦੇ ਹੱਥੋਂ ਵੱਡਾ ਦੁੱਖ ਪਾਇਆ।
ਜਿਹਨੇ ਹਕੀਮਾਂ ਦੇ ਹੱਥੋਂ ਵੱਡਾ ਦੁੱਖ ਪਾਇਆ।
ਅਤੇ ਆਪਣਾ ਸਭ ਕੁਝ ਖਰਚ ਕਰ ਦਿੱਤਾ ਸੀ।
ਆਪਣਾ ਸਾਰਾ ਕੁਝ ਖਰਚ ਕਰ ਦਿੱਤਾ ਸੀ।
ਪਰ ਕੁਝ ਵੀ ਆਰਾਮ ਨਾ ਪਾਇਆ।
ਕੁਝ ਵੀ ਆਰਾਮ ਨਹੀਂ ਪਾਇਆ।
ਸਗੋਂ ਉਹਦਾ ਹੋਰ ਵੀ ਮਾੜਾ ਹਾਲ ਹੋ ਗਿਆ ਸੀ।
ਉਹਦਾ ਮਾੜਾ ਹਾਲਾਤ ਸੀ।
ਉਹ ਯਿਸੂ ਦੀ ਖਬਰ ਸੁਣ ਕੇ ਭੀੜ ਵਿੱਚ ਪਿੱਛੋਂ ਦੀ ਹੋ ਕੇ ਆਈ।
ਯਿਸੂ ਦੀ ਖਬਰ ਸੁਣੀ, ਭੀੜ ਦੇ ਵਿੱਚੋਂ ਦੀ ਪਿੱਛੋਂ ਦੀ ਆਈ।
ਅਤੇ ਉਹਦਾ ਕੱਪੜਾ ਛੂਹ ਲਿਆ।
ਯਿਸੂ ਦਾ ਕੱਪੜਾ ਛੂਹ ਲਿਆ।
ਕਿਉਂ ਜੋ ਉਸ ਆਖਿਆ,
ਉਹਨੇ ਇਹ ਗੱਲ ਕਹੀ,
ਜੇ ਮੈਂ ਨਿਰਾ ਉਹਦੇ ਕੱਪੜੇ ਨੂੰ ਹੀ ਛੂਹਾਂ ਤਾਂ ਮੈਂ ਚੰਗੀ ਹੋ ਜਾਵਾਂਗੀ।
ਬੋਲੇ ਹਾਲੇਲੂਇਆ।
ਹਾਲੇਲੂਇਆ।
ਹਿੰਮਤ ਦੇਖੋ, ਨਿਹਚਾ ਦੇਖੋ, ਈਮਾਨ ਦੇਖੋ, ਕਿੰਨੀ ਕਮਜ਼ੋਰ ਆ, ਕਿੰਨੀ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੀ ਵਿਚਾਰੀ ਕੰਗਾਲ ਹੋ ਗਈ ਹੈ, ਕਿੰਨੀ ਥੱਲੇ ਡਿੱਗੀ ਹੈ, ਪਰ ਹਿੰਮਤ ਕਿੰਨੀ ਕੀਤੀ, ਬਲ ਕਿੰਨਾ ਕੀਤਾ, ਨਿਹਚਾ ਕਿੰਨੀ ਕੀਤੀ, ਫਿਰ ਤੰਦਰੁਸਤੀ ਪਾ ਲਈ। ਜਦੋਂ ਪੱਲਾ ਛੂਹ ਲਿਆ, ਸ਼ਿਫਾ ਪਾ ਲਈ। ਅੱਜ ਬੜੇ ਲੋਕ ਆ ਕਮਜ਼ੋਰ ਹੋਏ ਹੁੰਦੇ ਆ, ਡਿੱਗੇ ਹੁੰਦੇ ਆ, ਪਰ ਹਿੰਮਤ ਨਹੀਂ ਕਰਦੇ, ਬਲ ਨਹੀਂ ਕਰਦੇ, ਨਿਹਚਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ। ਇਸ ਔਰਤ ਦੀ ਨਿਹਚਾ ਦੇਖੋ, ਇਸ ਔਰਤ ਦਾ ਈਮਾਨ ਦੇਖੋ, ਕਿੰਨਾ ਜ਼ਿਆਦਾ ਈਮਾਨ ਕੀਤਾ, ਕਿੰਨੀ ਜ਼ਿਆਦਾ ਮੁਸ਼ਕਲ ਦੇ ਵਿੱਚੋਂ ਦੇ। ਤੇ ਕੀ ਹੋਇਆ? ਜਿਹੜਾ ਹਕੀਮਾਂ ਦੇ ਹੱਥੋਂ ਕੰਮ ਨਹੀਂ ਹੋਇਆ, ਡਾਕਟਰਾਂ ਦੇ ਹੱਥੋਂ ਕੰਮ ਨਹੀਂ ਹੋਇਆ, ਬਸ ਨਿਹਚਾ ਦੇ ਨਾਲ, ਹਿੰਮਤ ਦੇ ਨਾਲ ਫਰੀ ਦੇ ਵਿੱਚ ਸ਼ਿਫਾ ਪਾਈ। ਬੋਲੇ ਹਾਲੇਲੂਇਆ। ਅੱਜ ਜਿਹੜੇ ਕੰਮ ਤੁਹਾਡੇ ਨਹੀਂ ਹੋਏ ਹੋਣਗੇ, ਵਿਸ਼ਵਾਸ ਕਰੋ, ਈਮਾਨ ਕਰੋ, ਹਿੰਮਤ ਕਰੋ। ਹਿੰਮਤ ਕਰਨ ਵਾਲਿਆਂ ਅੱਗੇ ਕੋਈ ਚੀਜ਼ ਜਿਹੜੀ ਹੈ ਠਹਿਰ ਨਹੀਂ ਸਕਦੀ। ਜਦੋਂ ਯਰੀਹੋ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਬੰਦ ਕਰ ਲਿਆ, ਪਕੜ ਲਿਆ ਵੀ ਹੁਣ ਇੱਥੋਂ ਦੀ ਲੰਘਣ ਨਹੀਂ ਦੇਣਾ ਇਸਰਾਈਲੀਆਂ ਨੂੰ, ਪਰ ਉਹਨਾਂ ਨੇ ਹਿੰਮਤ ਵੇਖੋ ਕਿੰਨੀ ਕੀਤੀ। ਜਿਵੇਂ ਖੁਦਾ ਦੇ ਕਲਾਮ ਚੋਂ ਉਹਨਾਂ ਪੜ੍ਹਿਆ, ਵਿਸ਼ਵਾਸ ਕਰ ਲਿਆ, ਨਿਹਚਾ ਕਰ ਲਈ, ਹਿੰਮਤ ਕਰ ਲਈ। ਬਾਈਬਲ ਦੇ ਵਿੱਚ ਲਿਖਿਆ, ਜਦੋਂ ਯਰੀਹੋ ਦੇ ਲਾਗੋਂ ਦੀ ਗਏ ਔਰ ਪੂਰਾ ਵਿਸ਼ਵਾਸ ਕਰਕੇ ਜੈ ਜੈਕਾਰ ਦੇ ਨਾਅਰੇ ਬੋਲੇ ਤੇ ਯਰੀਹੋ ਦੀਆਂ ਦੀਵਾਰਾਂ ਢਹਿ ਕੇ ਢੇਰੀ ਹੋ ਗਈਆਂ, ਰਾਹ ਮਿਲ ਗਿਆ। ਅੱਜ ਜਿਹੜੇ ਲੋਕ ਹਿੰਮਤ ਕਰਦੇ ਆ, ਬਲ ਕਰਦੇ ਆ, ਥੋੜ੍ਹੇ ਤਗੜੇ ਹੀ ਹੋ ਜਾਂਦੇ ਆ ਆਪਣੇ ਈਮਾਨ ਦੇ ਵਿੱਚ, ਤੇ ਪ੍ਰਭੂ ਦੇ ਕਲਾਮ ਉੱਤੇ ਵਿਸ਼ਵਾਸ ਕਰਕੇ ਜਦੋਂ ਅੱਗੇ ਵੱਧਦੇ ਆ ਤੇ ਬਿਮਾਰੀਆਂ, ਰੁਕਾਵਟਾਂ ਜੋ ਉਹਨਾਂ ਦੇ ਸਾਹਮਣੇ ਬੰਧਨ ਹੁੰਦੇ ਆ, ਸਾਰੇ ਦੇ ਸਾਰੇ ਟੁੱਟ ਜਾਂਦੇ ਆ। ਬੋਲੇ ਹਾਲੇਲੂਇਆ।
ਹਾਲੇਲੂਇਆ।
ਪਰ ਅੱਜ ਤੁਹਾਡੀ ਜ਼ਿੰਦਗੀ ਵਿੱਚ ਫੇਰ ਹੀ ਕੰਮ ਹੋਣੇ ਆ, ਤੁਹਾਡੀ ਜ਼ਿੰਦਗੀ ਦੇ ਅੰਦਰ ਫਿਰ ਵੱਡੇ ਵੱਡੇ ਕੰਮ ਹੋਣੇ ਆ, ਫਿਰ ਤੁਸੀਂ ਆਜ਼ਾਦੀ ਪਾਓਗੇ, ਫਿਰ ਤੁਸੀਂ ਜੋ ਮੰਗੋਗੇ ਉਹ ਮਿਲੇਗਾ। ਬੋਲੋ, ਜੋ ਕੁਝ ਮੰਗਾਂਗੇ ਉਹ ਮਿਲੇਗਾ। ਪਰ ਹਿੰਮਤ ਕਰਨੀ ਪੈਣੀ ਹੈ, ਨਿਹਚਾ ਕਰਨੀ ਪੈਣੀ ਹੈ, ਵਿਸ਼ਵਾਸ ਕਰਨਾ ਪੈਣਾ। ਵਿਸ਼ਵਾਸ ਅੱਜ ਬਹੁਤੇ ਲੋਕਾਂ ਦਾ ਓਨਾ ਚਿਰ ਤੀਕਰ ਹੁੰਦਾ ਜਿੰਨਾ ਤੀਕਰ ਬੰਦਗੀ ਦੇ ਵਿੱਚ ਆ। ਬੋਲੋ, ਜਿੰਨਾ ਚਿਰ ਬੰਦਗੀ ਦੇ ਵਿੱਚ ਆ। ਬੰਦਗੀ ਤੋਂ ਬਾਹਰ ਚੱਲ ਜਾਂਦੇ, ਈਮਾਨ ਡਿੱਗ ਪੈਂਦਾ, ਥੱਲੇ ਹੋ ਜਾਂਦਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਵਿਸ਼ਵਾਸ ਕਰੋ, ਕਲਾਮ ਦੇ ਉੱਤੇ ਨਿਹਚਾ ਕਰੋ। ਜੋ ਕੁਝ ਵੀ ਤੁਹਾਡੇ ਕੋਲੋਂ ਨਹੀਂ ਹੋ ਰਿਹਾ, ਵਿਸ਼ਵਾਸ ਕਰੋਗੇ, ਹਿੰਮਤ ਕਰੋਗੇ, ਸਾਰੇ ਕੰਮ ਸੰਪੂਰਨ ਹੋਣਗੇ। ਬੋਲੇ ਹਾਲੇਲੂਇਆ। ਤੁਹਾਡੇ ਕੰਮ ਡਿੱਗੇ ਨਹੀਂ ਰਹਿਣਗੇ। ਇਸ ਔਰਤ ਨੇ ਵਿਸ਼ਵਾਸ ਕੀਤਾ, ਈਮਾਨ ਕੀਤਾ, ਭਰੋਸਾ ਰੱਖਿਆ, ਈਮਾਨ ਦੇ ਨਾਲ ਤਗੜੀ ਹੋਈ। ਤੇ ਗੌਰ ਕਰੋ, ਈਮਾਨ ਦੇ ਨਾਲ ਜਦੋਂ ਅੱਗੇ ਵਧੀ ਤੇ ਸਿਰਫ ਕੱਪੜਾ ਛੂਹ ਲਿਆ, ਘਰ ਵੇਚ ਗਿਆ, ਬਿਮਾਰੀ ਦੇ ਉੱਤੇ ਲਾ ਦਿੱਤਾ, ਸ਼ਿਫਾ ਨਹੀਂ ਪਾਈ, ਦੁੱਖ ਹੋਰ ਵੱਧਦਾ ਗਿਆ। 12 ਸਾਲ ਹੋ ਗਏ, ਪਰ ਜਿਸ ਦਿਨ ਯਿਸੂ ਦੇ ਉੱਤੇ ਵਿਸ਼ਵਾਸ ਕਰਕੇ ਹਿੰਮਤ ਕੀਤੀ, ਨਿਹਚਾ ਕੀਤੀ ਭਈ ਯਿਸੂ ਦੇ ਕੋਲ ਸਿਰਫ ਕੱਪੜਾ ਹੀ ਛੂਹ ਲਾਂਗੇ ਤੇ ਸਾਰਾ ਕੁਝ ਠੀਕ ਹੋਵੇਗਾ। ਤੁਹਾਡੇ ਕੰਮ ਭਾਵੇਂ ਜਿੰਨੇ ਮਰਜ਼ੀ ਮੁਸ਼ਕਲਾਂ ਦੇ ਵਿੱਚ ਹੋਣ, ਜਿਹੜੇ ਨਹੀਂ ਹੁੰਦੇ, ਵਿਸ਼ਵਾਸ ਕਰ ਲਓ ਯਿਸੂ ਦੇ ਉੱਤੇ, ਹਿੰਮਤ ਵੀ ਕਰ ਲਓ। ਯਿਸੂ ਦੇ ਘਰ ਦੇ ਵਿੱਚ ਰਾਈ ਦੇ ਦਾਣੇ ਜਿੰਨੀ ਨਿਹਚਾ ਹੋਵੇ ਤੇ ਵਚਨ ਦੇ ਵਿੱਚ ਲਿਖਿਆ, ਜੋ ਕਹੋਗੇ ਉਹ ਤੁਹਾਡੇ ਵਾਸਤੇ ਕੀਤਾ ਜਾਵੇਗਾ। ਜੋ ਕੁਝ ਵੀ ਮੰਗੋਗੇ, ਜੋ ਕੁਝ ਵੀ ਤੁਸੀਂ ਕਹੋਗੇ ਨਾ, ਉਹੀ ਕੰਮ ਹੋਣਗੇ। ਅੱਜ ਨਿਹਚਾ ਕਰ ਲਓ, ਆਪਣੇ ਕਾਰੋਬਾਰਾਂ 'ਚ ਬਰਕਤ ਪਾ ਲਓਗੇ। ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬਰਕਤ ਨਹੀਂ ਆਈ, ਸਾਲਾਂ ਦੇ ਵਿੱਚ ਨਹੀਂ ਹੋਇਆ, ਪਰੇਸ਼ਾਨ ਜੋ, ਖੁਦਾ ਸਾਰਾ ਕੁਝ ਕਰ ਦੇਗਾ।